ਪੂਰੇ Punjab ਦੇ ਵਿੱਚ ਗਰਮੀ ਦਾ ਕਹਿਰ ਜਿਹੜਾ ਪੂਰੇ ਸਿਖਰਾਂ ਤੇ ਹੈ। ਪੂਰਾ ਤਾਪਮਾਨ ਜੇ ਗੱਲ ਕੀਤੀ ਜਾਵੇ ਤਾਂ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚੁਤਾਲੀ ਡਿਗਰੀ ਦੱਸਿਆ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ, ਕੋਟਕਪੁਰਾ ਰੋਡ ਦੀਆਂ। ਦੇਖ ਸਕਦੇ ਹੋ ਕਿਸ ਤਰ੍ਹਾਂ ਆਵਾਜਾਈ ਹੈ। ਕਾਫੀ ਆਵਾਜਾਈ ਦੇ ਵਿੱਚ ਕਾਫੀ ਗਿਰਾਵਟ ਆਈ ਹੋਈ ਹੈ, ਕਿਉਂਕਿ ਗਰਮੀ ਜ਼ਿਆਦਾ ਹੋ- ਹੋਣ ਕਾਰਨ ਲੋਕ ਜਿਹੜੇ ਘਰਾਂ ਤੋਂ ਬਾਹਰ ਨਿਕਲਣੇ ਘੱਟ ਹੋ ਗਏ ਆ। ਤੇ ਉੱਥੇ ਹੀ ਜਿਹੜੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਜੇ ਗੱਲ ਕੀਤੀ ਜਾਵੇ, ਸਵੇਰ ਤੋਂ ਹੀ ਜਿਹੜੀ ਗਰਮੀ ਦਾ ਜਿਹੜੀ ਸ਼ੁਰੂਆਤ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਲੋਕਾਂ ਵੱਲੋਂ ਗਰਮੀ ਤੋਂ ਬਚਾਓ ਲਈ ਆਪਣੇ ਮੂੰਹਾਂ ਤੇ ਪਰਨੇ ਬੰਨੇ ਜਾਂਦੇ ਆ। ਤੇ ਦੇਖ ਸਕਦੇ ਹੋ ਤਸਵੀਰਾਂ, ਕੋਟਕਪੁਰਾ ਰੋਡ ਤੇ ਪੂਰਨ ਤੌਰ ਤੇ ਖਾਲੀ ਦਿਖਾਈ ਨਜ਼ਰ ਆ ਰਿਹਾ। ਇੱਕਾ ਦੁੱਕਾ ਲੋਕ ਜਿਹੜੇ ਲੋਕ ਇੱਥੋਂ ਲੰਘਦੇ ਨ- ਨਜ਼ਰ ਆ ਰਹੇ ਆ। ਉੱਥੇ ਹੀ ਜਿਹੜੇ ਗੱਲਬਾਤ ਕਰਦੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਹੋਰ ਜਿਹੜੇ ਸ਼ਰਦਾਈ ਗਰਮੀ ਤੋਂ ਰਾਹਤ ਪਾਉਣ ਲਈ ਸ਼ਰਦਾਈ ਦਾ ਸਹਾਰਾ ਲੈ ਰਹੇ ਆ, ਉੱਥੇ ਹੀ ਜਿਹੜੇ ਗੋ- ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਮੂੰਹਾਂ ਤੇ ਪਰਨੇ ਬੰਨੇ ਆ ਤੇ ਸ਼ਰਦਾਈ ਪੀ ਰਹੇ ਆ। ਸੋ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ? ਪਰਨਾ ਬੰਨਿਆ, ਕੀ ਕਾਰਨ ਜਿਹੜਾ ਅੱਜ ਗਰਮੀ ਬਹੁਤ ਹੋਈ ਪਈ ਹੈ, ਪਰਨਾ ਬੰਨੇ?
ਵੀਰ ਜੀ, ਮੇਰਾ ਨਾਂ ਗੁਰਜੰਟ ਸਿੰਘ ਆ, ਪਿੰਡ ਥਾਂਦੇ ਵਾਲੇ ਤੋਂ ਆ। ਮੈਂ ਹੁਣੇ ਪਿੰਡੋਂ ਆਇਆ ਗਾ, ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ। ਪਿੰਡੋਂ ਆਉਂਦੇ ਆਉਂਦੇ ਮੈਨੂੰ ਪਤਾ ਸੀ ਇੱਥੋਂ ਤੱਕ ਮੈਂ ਕਿਵੇਂ ਆਇਆ ਨਾ, ਤੇ ਰਸਤੇ 'ਚ ਹੁਣ ਮੈਂ ਸ਼ਰਧਾਈ ਪੀਣ ਲਈ ਰੁਕਿਆ ਹੈਗਾ। ਵੀਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਸ਼ਰਧਾਈ ਬਣਾਉਣ ਦਾ, ਬਹੁਤ ਵਧੀਆ ਚੀਜ਼ ਆ ਹਨਾ, ਸਰੀਰ ਨੂੰ ਠੰਡਕ ਮਿਲਦੀ ਆ ਕੁਛ ਕੁ ਟਾਈਮ ਲਈ ਪੀ ਕੇ। ਤੇ ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਘਰਾਂ 'ਚੋਂ ਬਾਹਰ ਨਿਕਲਣਾ ਬਹੁਤ ਔਖਾ। ਹੁਣ ਜਿਹੜੇ ਬੰਦੇ ਬਾਹਰ ਕੰਮ ਕਰਦੇ ਆ, ਉਹਨਾਂ ਲਈ ਤਾਂ ਉਸ ਤੋਂ ਵੀ ਜ਼ਿਆਦਾ ਔਖਾ ਹੋ ਚੁੱਕਿਆ ਹੈ ਨਾ। ਇਸੇ ਕਰਕੇ ਵੀ ਜਿੰਨਾ ਘਰੇ ਰਹਿ ਜਾ ਸਕਦਾ ਵੱਧ ਤੋਂ ਵੱਧ ਉਹਨਾਂ ਆਪਦਾ ਰੈਸਟ ਕਰੋ ਹਨਾ, ਗਰਮੀ ਤੋਂ ਬਚਾਓ ਆਪਦੇ ਆਪ ਨੂੰ।
ਗਰਮੀ ਤੋਂ ਰਾਹਤ ਪਾਉਣ ਲਈ ਕੀ ਕੀ ਉਪਰਾਲੇ ਕਿੱਲੇ ਕੀਤੇ ਜਾ ਰਹੇ, ਕੀ ਕੀ ਕੋਸ਼ਿਸ਼ਾਂ ਕਰ ਰਹੇ ਹੋ ਆਪ?
ਗਰਮੀ ਤੋਂ ਤੁਹਾਡੇ ਸਾਹਮਣੇ ਹੀ ਆਈ, ਸਭ ਤੋਂ ਬੈਸਟ ਹੈਗਾ ਹਨਾ, ਕੋਲਡ ਡਰਿੰਕ ਵਗੈਰਾ ਪੀਣ ਨਾਲੋਂ ਤਾਂ ਚੰਗਾ ਹੀ ਹੈ ਸ਼ਰਧਾਈ ਪੀਓ, ਸਰੀਰ ਨੂੰ ਠੰਡਕ ਮਿਲੂਗੀ, ਨਾਲੇ ਕੋਈ ਕੈਮੀਕਲ ਨਹੀਂ ਗਾ, ਕੋਈ ਕੁਛ ਨਹੀਂ ਗਾ। ਇਸੇ ਕਰਕੇ ਬਸ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ 'ਤੇ ਖੜ੍ਹੇ ਹੈਗੇ।
ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਸਿੰਘ ਜੋ ਸ਼ਰਦਾਈ ਬਣਾ ਰਹੇ ਆ, ਤਾਂ ਉਹ ਗੱਲਬਾਤ ਕਰਦੇ ਆ ਸਿੰਘ ਸਾਹਿਬ ਨਾਲ ਵੀ। ਸਿੰਘ ਸਾਹਿਬ ਜੋ ਸ਼ਰਦਾਈ ਤਿਆਰ ਕਰ, ਸਿੰਘ ਸਾਹਿਬ, ਪਹਿਲਾਂ ਤਾਂ ਲਿਵਿੰਗ ਇੰਡੀਆ ਵਿੱਚ ਤੁਹਾਡਾ ਸਵਾਗਤ ਹੈ। ਸ਼ਰਦਾਈ ਤਿਆਰ ਕਰ ਰਹੇ ਹੋ, ਗਰਮੀ ਬਹੁਤ ਹੈ, ਕਿਸ ਤਰ੍ਹਾਂ ਕਾਰੋਬਾਰ?
ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਬਹੁਤ ਹੈ ਜੀ, ਗਰਮੀ ਤਾਂ ਜਿਹੜੇ ਇੱਥੇ ਆਉਂਦੀ ਆ ਸੰਗਤ ਘਬਰਾਉਂਦੀ ਪਈ, ਬਹੁਤ ਗਰਮੀ ਹੈ, ਬਹੁਤ ਗਰਮੀ ਆ। ਪਰ ਅਸੀਂ ਇੱਥੇ ਸ਼ਰਦਾਈ ਲਾ ਰਹੇ ਆ ਤੇ ਸੰਗਤ ਆ ਕੇ ਇਹੀ ਕਹਿੰਦੀ ਆ ਵੀ ਜਾਣੀ ਕਿ ਸਾਡੇ ਸ਼ਹਿਰ 'ਚ ਤਾਂ ਪਹਿਲਾਂ ਹੈ ਨਹੀਂ ਸੀ, ਤੇ ਸ਼ਰਦਾਈ ਹੁਣ ਲਾ ਕੇ ਪਿਆਈ ਜਾਂਦੇ ਇਹਨਾਂ ਨੂੰ। ਤੇ ਗਰਮੀ ਹੋ ਬਹੁਤ ਜ਼ਿਆਦਾ ਹੋਣੇ ਕਰਕੇ ਤੇ ਸ਼ਰਦਾਈ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਅੱਛਾ, ਕਿੰਨੀ ਕੁ ਠੰਡਕ ਪੈਂਦੀ ਹੈ ਤੇ ਕੀ ਕੀ ਸਮਾਨ ਪਾ ਰਹੇ ਹੋ ਤੇ ਕਿੰਨੇ ਦਾ ਗਲਾਸ ਵੇਚ ਰਹੇ ਹੋ?
ਠੰਡ ਕੇ ਦੀ ਪਹਿਲਾ ਨੰਬਰ ਤਾਂ ਇਹ 'ਚ ਪੈਂਦੀ ਹੈ ਸੌਂਫ, ਸਭ ਤੋਂ ਵਧੀਆ ਤੇ ਠੰਡੀ ਚੀਜ਼ ਹੈ। ਫਿਰ ਇਹਦੇ ਵਿੱਚ ਬਦਾਮ, ਕਾਜੂ ਤੇ ਖਸਖਸ, ਗੁਲਾਬ ਦੇ ਫੁੱਲ, ਲਾਚੀ, ਤੇ ਇਹਦੇ ਵਿੱਚ ਪੈਂਦੀ ਹੈ ਜਾਣੀ ਕਿ ਮਗਜ ਅਚਾਰ ਹੈ ਜੀ, ਤੇ ਸ਼ੱਕਰ ਨਾਲ ਭਿਉਂ ਕੇ ਤਿਆਰ ਕਰਦੇ ਆ ਜੀ।
ਕਾਰੋਬਾਰ ਤੇ ਕਿੰਨਾ ਕੁ ਫਰਕ ਪਿਆ ਜਿਸ ਤਰ੍ਹਾਂ ਹੁਣ ਗਰਮੀ ਲਗਾਤਾਰ ਜਿਹੜਾ ਤਾਪਮਾਨ ਜਿਹੜਾ ਵੱਧਦਾ ਜਾ ਰਿਹਾ?
ਕਾਰੋਬਾਰ ਵਧਿਆ ਹੀ ਹੈ ਜੀ ਕੁੱਲ ਮਿਲਾ ਕੇ, ਵੀ ਜਦੋਂ ਪਹਿਲੇ ਦਿਨ ਸਟਾਰਟ ਕੀਤਾ ਸੀ ਤੇ ਅੱਜ ਜਾਣੀ ਕਿ ਬਹੁਤ ਫਰਕ ਹੈ ਜੀ। ਹਾਂਜੀ।
ਸੋ ਹੋਰ ਵੀ ਜਿਹੜੇ ਨੌਜਵਾਨ ਹੈ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਸੋ ਹੋਰ ਵੀ ਲੋਕ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ? ਪਰਨੇ ਬੰਨੇ ਹੈ, ਗਰਮੀ ਬਹੁਤ ਪੈ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਗਰਮੀ ਬਹੁਤ ਆ ਬਾਈ ਜੀ, ਕੰਮ ਤਾਂ ਕਰਨਾ ਪੈਂਦਾ ਹੁਣ ਜਵਾਕਾਂ ਵਾਸਤੇ ਘਰੇ। ਬਹੁਤ ਜ਼ਿਆਦਾ ਗਰਮੀ ਹੈ ਜੀ, ਕੀ ਕਰੀਏ, ਹਾਲਾਤ ਬੁਰੇ।
ਕੰਮ ਕਾਰ ਤੇ ਕਿੰਨਾ ਕੁ ਫਰਕ ਪਿਆ ਜਿਹੜਾ?
ਕੰਮ ਕਾਰ 'ਚ ਬਹੁਤ ਫਰਕ ਪੈ ਗਿਆ ਜੀ।
ਸਰਕਾਰ ਦਿੰਦੀ ਨਹੀਂ ਪੈਸੇ।
ਸਰਕਾਰ ਕੁਛ ਦਿੰਦੀ ਨਹੀਂ। ਅਸੀਂ ਇੱਥੇ ਕੋਈ ਆ ਗਿਆ ਤਾਂ ਜਾ ਵੜਨੇ ਦਿਹਾੜੀ, ਨਹੀਂ ਤਾਂ ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ।
ਬਾਈ ਜੀ, ਗਰਮੀ ਪੈ ਰਹੀ ਹੈ, ਕਿੰਨਾ ਕੁ ਸਮਾਂ ਫਿਰ ਕੰਮ ਕਾਰ ਕਰਦੇ ਹੋ ਫਿਰ, ਕਿੰਨਾ ਕੁ ਚੱਲਦਾ?
ਦੋ ਘੰਟੇ ਕਰਦੇ ਆ ਜੀ ਕੰਮ, ਸੁਬਾਹ ਸ਼ਾਮ ਜੀ।
ਹੂੰ ਅੱਛਾ,
ਬਸ ਜੀ।
ਤੇ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ ਫਿਰ?
ਘਰ ਦਾ ਗੁਜ਼ਾਰਾ ਦਿਹਾੜੀ ਕਰਦੇ ਆ ਜੀ, ਫਿਰ ਲੈ ਕੇ ਜਾਈਦਾ ਜੀ। ਇੱਧਰ ਸਾਹਿਬ ਨਾਲ ਗੱਲ ਕਰੋ ਜੀ।
ਬਾਈ ਜੀ, ਗਰਮੀ ਬਹੁਤ ਪੈ ਰਹੀ ਹੈ, ਚੁਤਾਲੀ ਡਿਗਰੀ ਤਾਪਮਾਨ ਹੋਇਆ ਪਿਆ, ਕਿਸ ਤਰ੍ਹਾਂ ਕਾਰੋਬਾਰ ਹੈ ਤੇ ਕਿਵੇਂ ਜਿਹੜਾ ਗਰਮੀ ਤੋਂ ਰਾਹਤ ਪਾਉਂਦੇ ਹੋ?
ਗਰਮੀ ਤੋਂ ਹੁਣ ਕੰਮ ਤਾਂ ਕਰਨਾ ਹੀ ਆ ਜੀ, ਬੱਚੇ ਤਾਂ ਪਾਲਣੇ ਹੀ ਆ, ਬੱਚੇ ਪਾਲਦੇ ਆ ਤੇ ਕੰਮ ਤਾਂ ਕਰਨਾ। ਗਰਮੀ ਜਿੰਨੀ ਮਰਜ਼ੀ ਆ, ਗਰਮੀ ਨਾਲ ਤਾਂ ਮਤਲਬ ਹੀ ਕੋਈ ਨਹੀਂ, ਫਿਰ ਮਾਲਕ ਨੇ ਤਾਂ ਕੰਮ ਲੈਣਾ ਹੀ ਆ।
ਗਰਮੀ ਤੋਂ ਰਾਹਤ ਕਿਵੇਂ ਪਾਉਂਦੇ ਹੋ ਫਿਰ ਗਰਮੀ ਨੂੰ ਜੇ?
ਗਰਮੀ ਇਹ ਪਰਮਾਤਮਾ ਦੇ ਰੈਸਪੀਰੇਸ਼ਨ ਹੀ ਆ, ਸਰੀਰ ਚੋਂ ਪਸੀਨਾ ਆਉਂਦਾ, ਆਪਣਾ ਠੰਡਕ ਦੇਈ ਜਾਂਦਾ।
ਸੋ ਇਹ ਸਨ ਮੁਕਤਸਰ ਵਾਸੀ, ਇਹਨਾਂ ਦਾ ਕਹਿਣਾ ਹੈ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਕਾਰੋਬਾਰ।